ਮਿੱਤਰੋ, ਆਪਾਂ ਪਹੁੰਚ ਗਏ ਅੱਜ ਜੀ ਬੱਕਰੀ ਮੰਡੀ ਲੌਂਗੋਵਾਲ ਦੇ ਵਿੱਚ ਤੇ ਅੱਜ ਦਿਨ ਹੈਗਾ ਜੀ ਸ਼ਨੀਵਾਰ ਤੇ ਜੀ 26 ਤਰੀਕ ਹੈ, 7ਵਾਂ ਮਹੀਨਾ 2025 ਹੈ ਜੀ। ਲੌਂਗੋਵਾਲ ਬੱਕਰਾ ਮੰਡੀ ਹੈ ਜੀ। ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ, ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖੋ। ਆ ਜਾਓ ਜੀ, ਤੁਹਾਨੂੰ ਦਿਖਾਈਏ ਬੱਕਰੀਆਂ ਦੇ ਸੌਦੇ, ਮੇਮਣਿਆਂ ਦੇ ਸੌਦੇ। ਆ ਜਾਓ ਜੀ, ਵੀਡੀਓ ਦੇ ਵਿੱਚ ਦੇਖੋ ਤੇ ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖੋ ਜੀ। ਬੱਕਰੀ ਮੰਡੀ ਲੌਂਗੋਵਾਲ। ਆ ਜਾਓ ਜੀ ਫਿਰ ਦੇਖੋ ਸੌਦੇ ਵਧੀਆ ਤੋਂ ਵਧੀਆ, ਘੈਂਟ ਤੋਂ ਘੈਂਟ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188 ਜੀ। ਇੱਥੇ ਕਾਲ ਕਰਿਓ ਜੀ ਤੇ ਵੀਡੀਓ ਬਣਵਾਓ। ਆ ਜਾਓ ਬਾਈ ਜੀ, ਦਿਖਾਈਏ ਤੁਹਾਨੂੰ ਸੌਦੇ ਲੌਂਗੋਵਾਲ ਮੰਡੀ ਦੇ ਵਿੱਚ। ਆ ਜਾਓ ਜੀ ਫਿਰ। ਦੇਖੋ ਬਾਈ ਵੀਡੀਓ।
ਬਾਈ ਮੇਰੀ ਗੱਲ ਓ ਖੜ ਜਾ, ਇਹਦਾ ਮਾਨਦਾਨ ਕਰ ਦੇ।
ਉਹ ਤੂੰ ਚੱਲ, ਮੇਰੇ ਤਾਂ ਹੁੰਦਾ ਰਹੂਗਾ। ਆ ਜਾ। ਤਿੱਤਰ ਗੱਡੀਆਂ ਲਾ ਕੇ ਬਾਰਾ ਬੋਲਣ ਵਾਲਾ ਭਾਈ ਦਾ ਹੁੰਦਾ ਹੈ। ਕਿਉਂ ਜੀ?
ਹਾਂਜੀ, ਠੀਕ ਹੈ।
ਐ ਤਾਂ ਕਿਵੇਂ ਟੱਪ ਜੇਗਾ? ਤੇਰੇ ਪੈਸੇ ਹੀ ਮੇਰੇ ਬੇਦੀ ਦੇਣਗੇ ਤੈਨੂੰ।
ਤੇਰੇ ਕੋਲ ਹੀ ਆਉਣਗੇ।
ਪੈਸੇ ਇਹਨਾਂ ਨੂੰ, ਇਹਨੂੰ ਮੇਥੋਂ ਬਿਨਾਂ ਨਾ ਦਿਓ, ਉਰੇ ਲਿਆ ਕੇ ਦਿਓ।
ਹਾਂ।
ਐ ਨਹੀਂ ਦਿੰਦੇ ਤੈਨੂੰ ਪੈਸੇ।
ਆਪ ਨਹੀਂ ਦੇਣੇ ਪੈਸੇ।
ਹਾਂ, ਉਰੇ ਲੈ ਕੇ ਆ ਪੈਸੇ। ਕਿਉਂ ਜੀ? ਮਾਲ ਮੇਰੇ ਹੱਥ 'ਚ ਹੈ।
ਸਹੀ ਗੱਲ, ਠੀਕ ਹੈ ਗੱਲ। ਹਾਂ ਹਾਂ, ਇਹ ਗੱਲ ਸਹੀ ਹੈ ਗੱਲ ਇਹ।
ਬੰਨ ਕੇ ਖੜਾ ਲੈ ਅਗਲੇ।
ਠੀਕ ਹੈ ਫਿਰ।
ਕਿਉਂ ਵੀ ਤੈਨੂੰ ਰੋਟੀ ਦੇ ਮਾਰੇ ਫਿਰਦੇ ਆ।
ਬਸ ਫਿਰ।
ਹਾਂ, ਪੈ ਗਏ ਓਏ।
ਨਾ ਪਰਚੀ ਕਰਾਉਂਗੇ ਜੀ, ਹੁਣ ਕਰਾਉਂਗੇ ਨਾ। ਹੈਲੋ, ਅਭੀ ਕਰਾਉਂਗੇ ਪਰਚੀ।
ਉਹ ਖੜਤਾ ਜਾ।
ਪੈਸੇ ਆ ਜਾਂਦੇ, ਖੜ ਜਾ 2 ਮਿੰਟ, ਖੜ 2 ਮਿੰਟ ਖੜ ਜਾ, ਪਰਚੀ ਪੈਸੇ ਲੈ ਆਉਣ ਦੇ, ਕਢਾ ਕੇ ਤੁਹਾਨੂੰ ਪੈਸੇ ਦੇਊਗਾ ਤਾਂ ਬੱਕਰੀਆਂ ਖਾਊਗਾ, ਨਹੀਂ ਉਹ ਖਾਉਂਦੇ ਨਹੀਂ ਰਾਜੂ। ਇਹ ਚੀਜ਼ ਆ ਗਈ।
ਸਾਡੇ ਕਿਆ 8.5 ਦਰ ਵੱਜੀ ਦਾ ਆ ਗਏ, ਸਾਡੇ ਤੋਂ ਆ ਗਏ।
ਤੇਰੇ ਪੈਸੇ ਆ ਗਏ?
ਹਾਂ।
ਆ ਗਏ।
ਆਪਣੇ ਰਹਿ ਗਏ।
ਆ ਗਏ ਮੇਰੇ ਦੋ ਜਣੇ, ਦਿਓ ਮੇਰੇ ਵਾਲੇ।
ਇਹ ਤੂੰ ਲੈਣੇ ਫਿਰ ਆਪਾਂ।
ਤੇਰਾ ਤਾਂ
ਇਹ ਤੂੰ ਲੈਣਾ ਫਿਰ ਆਪਾਂ।
ਦੇ
ਉਹ ਤੇਰੇ ਗੂਗਲ ਹੋਰ ਪਾ ਦੇਣਗੇ ਪੈਸੇ ਤੂੰ ਦੇ ਮੋਟੂ, ਤੇਰੇ ਹੋਰ ਗੂਗਲ ਪਾ ਦੇਣੇ ਪੈਸੇ।
ਬਾਈ ਮੇਰੇ ਲਵੇ ਗੂਗਲ ਪੇ ਕਿੱਥੇ ਆ? ਉਹ ਮੇਰੇ ਹੈ ਨਹੀਂ ਹੈਗਾ ਤਾਂ ਹੋਰ ਕਿੱਥੇ ਪਵਾਇਆ? ਉੱਥੇ ਕਿੱਥੇ ਜਾਊ ਇਹ?
ਉਹ ਸੰਜੇ ਤਾਂ ਤੈਨੂੰ ਨੇ।
ਰਾਜੂ ਦੀ ਹੋ ਗਈ ਬੌਣੀ। ਲੌਂਗੋਵਾਲ ਮੰਡੀ ਆ ਜੀ।
ਹੋਰ ਬੰਦੇ ਨੂੰ ਪਵਾਏ ਨੇ।
YouTube channel ਹੈਗਾ JATT LIFE 76।
ਖੜਿਆਲ ਕਿੱਥੇ ਜਾਵਾਂਗੇ ਯਾਰ?
ਉਹੀ ਗੱਲ ਆ।
ਉਹ ਤੂੰ ATM ਚੋਂ ਲੈ ਜੇ ਨਿਕਲ ਲਵੇ।
ਚੱਲ ਪੈਸੇ ਲਿਖਾ ਵੀ ਦਿਖਾਗਾ।
ਓ ਬਾਈ ਜਾ ਦੇ ਪਰਚੀ ਤੇ ਲੈਣ ਦੇ ਤੂੰ ਜਾ।
ਉਹ ਖੜੇ ਨੇ ਮੁੰਡੇ।
ਉਹ ਤਾਇਆ ਮੜਾ ਕਹਿ ਦੇ ਵਿੱਚ ਦੀ ਰੇਟ ਵੱਧ ਗਿਆ ਮਾੜਾ ਜਿਹਾ। ਓਏ ਪਰਚੀਆਂ ਦਵਾਏ ਨੂੰ ਓਏ।
ਵੀਡੀਓ ਸ਼ੇਅਰ ਜੀ ਦੱਬ ਕੇ।
ਲੈ ਪਰਚੀ ਲੈ, ਪਰਚੀ ਲੈ। ਰੇਟ ਵੱਧ ਗਿਆ ਰਾਜੂ। ਹੈ
300 ਕਿਵੇਂ? 150 ਰੁਪਏ ਨਗਦਾ ਕਰਤਾ ਬਾਈਆਂ ਨੇ ਅੱਜ ਮੰਡੀ ਦੇ ਹੁਨਰਾਂ ਨੇ।
ਵਧਾਤਾ।
ਰੇਟ ਵੱਧ ਚੁੱਕਾ ਕਹਿੰਦੇ ਅੱਜ।
ਇਹ ਤਾਂ ਗਲਤ ਹੋ ਗਿਆ ਯਾਰ, ਫਿਰ ਜਿਹੜੇ ਪਾਲੀ ਨੇ ਉਹ ਕਿਵੇਂ ਆਉਣਗੇ ਮੰਡੀਆਂ 'ਚ?
ਹਾਂ, ਗੱਲ ਸਹੀ ਆ।
ਵਪਾਰੀ ਤੇ ਮਾਰ ਪੈ ਗਈ ਨਾ ਪੈ ਗਈ?
ਪੈ ਗਈ, ਪੈ ਗਈ।
ਹੈ।
ਆਪਾਂ ਨੇ ਹੁਣ ਦੱਸਤੀ ਹੁਣ 20 ਕਰਤੇ। 20 ਕਰਤੇ ਜੀ। ਆਪਾਂ ਨੇ ਦੇਖਿਆ ਹੁਣ ਜਾ ਕੇ ਉਹਨਾਂ ਨੇ ਬਾਈਆਂ ਨੇ 300 ਕੱਟਿਆ ਹੈਗਾ ਇੱਕ ਬੰਦੇ ਤੋਂ, 150-150 ਰੁਪਇਆ ਦੋਨੇ ਧੜਾਂ ਤੋਂ।
ਇਹਦਾ ਦੇਖੀ ਚੱਲ ਕੀ ਹੁੰਦਾ ਨੇ।
ਕੀ ਬਣਨਾ ਚਾਹੀਦਾ ਹੁਣ?
ਜਦ ਤੂੰ ਪੱਗ ਬੰਨਿਆ ਕਰੇਗਾ ਨਾ, ਤੇਰੀ ਪੱਗ ਤੇ ਵੀ ਟੈਕਸ ਲੱਗੂਗਾ।
ਲੱਗੂਗਾ ਤਾਂ ਹੈਗਾ ਹੀ, ਉਹਨਾਂ ਦਾ ਪਤਾ ਹੀ ਹੈ।
ਨੇ ਉਹ ਤੇ ਜੁੱਤੀ ਖਰੀਦਣ ਜਾਵੇਂਗਾ ਬਾਜ਼ਾਰਾਂ 'ਚ ਨਾ, ਤੇਰੀ ਚੱਪਲੀ ਤੇ ਟੈਕਸ ਲੱਗਣਾ ਹੈ।
ਹਾਂ। ਮੀਟਰ ਦੇ ਹਿਸਾਬ ਨਾਲ ਟੈਕਸ ਲੱਗੂ ਪੱਗ ਤੇ। ਗੱਲ ਬੱਕੇ ਪੱਗ ਬੰਨੇ ਵਾਲੇ ਊਂ ਪੈ ਜਾਂਦੇ ਲੋਕ।
ਘਰਾਂ ਤੇ ਟੈਕਸ ਲੱਗ ਗਿਆ ਜਿੱਥੇ ਆਪਾਂ ਘਰ ਤੋਂ ਗਰੀਬ। ਤੂੰ ਧੋਤਾ ਹੈ ਕਿ ਨਾ ਧੋਤਾ ਹੈ, ਤੇਰੇ ਤੇ ਟੈਕਸ ਹੈ।
ਹਾਂ।
ਤੁਸੀਂ ਯਾਦ ਕਰੋਗੇ ਇਹ ਗੱਲਾਂ। 2 ਸਾਲ ਨੂੰ ਦੁਨੀਆ ਦਾ ਖਾਤਮਾ ਹੋ ਜਾਣਾ ਹੈ। ਆਪੇ ਹੋ ਜੂ ਜਾਂ ਭੁੱਖੇ ਲੱਗੇ ਅਸੀਂ ਮਰਨ।
ਹੋਰ ਹੁਣ।
ਆਪ ਚ ਮਰਾਂਗੇ, ਤੈਨੂੰ ਮੈਂ ਮਾਰੂੰ, ਤੂੰ ਮੈਨੂੰ ਮਾਰੇਗਾ। ਆਪਾਂ ਮਰਨ ਲੱਗ ਜਾਂਗੇ ਵੜ ਕੇ, ਜਿਵੇਂ ਹਿੰਦੂ ਮੁਸਲਮਾਨਾਂ ਦੀ ਹੋਈ ਸੀ ਪਹਿਲਾਂ।
ਹਾਂ, 47 ਵੇਲੇ।
ਆਹੀ ਕੰਮ ਹੋਣਾ ਹੈ।
ਹੋਊਗਾ ਬਾਈ, ਇੱਕ ਵਾਰੀ ਤਾਂ ਹੋਊਗਾ ਇਹ।
ਇਹ ਸਰਕਾਰਾਂ ਮਰਾਉਂਦੀਆਂ ਨੇ ਲੜਾ ਕੇ, ਆਪਾਂ ਨਹੀਂ ਮਰਦੇ।
ਹੋਰ ਹੁਣ
ਕਿਉਂ ਜੀ?
ਲਓ ਵੀ ਰਾਜੂ ਦੀ ਗੱਲਬਾਤ ਹੈ।
ਸਿੱਖ ਕੌਣ ਨੇ? ਸਾਡੇ ਭਾਈ ਨੇ। ਮੁਸਲਮਾਨ ਕੌਣ ਨੇ?
ਤਾਇਆ, ਤਾਇਆ
ਵੀ ਸਾਡੇ ਭਾਈ ਨੇ।
ਸਾਰੇ ਭਾਈ ਆਪਾਂ, ਖੂਨ ਇੱਕ ਆ ਜਦੋਂ ਸਾਰਿਆਂ ਦਾ।
ਸਾਰੇ ਭਾਈ ਆ।
ਦੱਸੋ, ਹੋਰ ਸੁਣਾ ਫਿਰ ਗੱਲਬਾਤ।
ਹਾਂਜੀ,
ਲਓ ਬਾਈ,
ਹੋਰ ਸੁਣਾਓ ਗੱਲਬਾਤ। ਕਿਹੜੇ ਹੁਣ ਬਾਈ ਨਵਾਂ ਫਾਰਮ ਕਰਨਾ ਚਾਹੁੰਦੇ ਨੇ,
ਦੇਖ ਸਕਦੇ ਹੋ ਬਾਈ ਵੀਡੀਓ।
ਹਾਂਜੀ,
ਕੀ ਕਹਿਣਾ ਚਾਹੁੰਦੇ ਉਹਨਾਂ ਨੂੰ, ਉਹ ਦੱਸੋ ਹੁਣ। ਬਹੁਤ ਵਧੀਆ ਹੋ ਗਿਆ ਗੱਲ ਉਦੋਂ ਬਾਅਦ ਪਹਿਲਾਂ ਤਾਂ।
ਮੈਂ ਤਾਂ ਕਹਿੰਦਾ ਨਵਾਂ ਫਾਰਮ ਵਾਲੇ ਬਾਈ ਹੁਣ ਦੇਖ ਕੀ ਪੈਰ ਧਰਿਓ।
ਠੀਕ ਹੈ, ਗੱਲ ਜਮਾ ਸਹੀ ਆ।
ਸਿੱਧੀ ਗੱਲ ਹੈ, ਮੈਂ ਉਹੀ ਆਪ ਚਾਬੀਆਂ ਲਾਈ ਜਾਵਾਂ, ਮਾਲ ਖਰੀਦੋ, ਮਾਲ ਗਾਹਾਂ ਵਿਕੇ ਨਾ।
ਠੀਕ ਆ,
ਹਾਂ, ਮਹਿੰਗਾਈ ਹੋ ਗਈ ਬਾਈ।
ਕਿਉਂ ਜੀ? ਮੈਂ ਤਾਂ ਕਹਿੰਦਾ ਦੇਖ ਕੀ ਪੈਰ ਧਰਿਓ।
ਚਲੋ ਤਾਇਆ ਆਏ ਆ, ਤਾਇਆ ਜੀ ਗੱਲ ਤਾਂ ਆਇਆ ਵੀ ਕਾਰੋਬਾਰ ਤਾਂ ਦੇਖੋ ਕਰਨਾ ਹੀ ਆ, ਵੀ ਹੁਣ ਭਾਈ ਭਾਅ ਭਰਤਾ ਦੇਖ ਕੇ ਲਿਓ, ਇਹ ਗੱਲ ਕਹਿਣੀ ਆਪਾਂ ਨੇ ਬੰਦਿਆਂ ਨੂੰ ਵੀ ਆਪ।
ਪਾ ਤਾਂ ਮੈਂ ਤਾਂ ਕਹਿੰਦਾ ਜ਼ੀਰੋ 'ਚ ਲਓ,
ਠੀਕ ਹੈ ਜੀ।
ਹਾਂ, ਮੰਡੀਆਂ ਤੇ ਆਈ ਜਾਂਦਾ, ਅਗਲੇ ਨੂੰ ਪਤਾ ਲੱਗੀ ਜਾਂਦਾ ਆਪਦੇ ਆਪ ਹੀ, ਆਟੋਮੈਟਿਕ ਪਤਾ ਲੱਗੀ ਜਾਂਦਾ ਵੀ ਕੀ ਹੋਈ ਜਾਂਦਾ ਹੈਗਾ।
ਪੂਰੇ ਦਾ ਮਹਿੰਗਾ ਵਿਕਦਾ ਨਹੀਂ। ਇਹ ਚੋਂ ਕੱਟ ਕੇ ਪਾਇਆ।
ਕੋਈ ਨਾ, ਵੀਡੀਓ ਕਰ ਦਿਓ ਸ਼ੇਅਰ।
ਲੈਣ ਚ ਨਹੀਂ ਕੱਟੀ ਜਾਂਦੀ ਹੁੰਦੀ ਕੋਈ ਗੱਲ।
ਆਹੋ,
ਨਾ ਕੋਈ ਗਲਤ ਤਾਂ ਕਹੀ ਨਹੀਂ ਹੈਗੀ ਤਾਏ ਨੇ, ਚਲੋ ਕੋਈ ਗੱਲ ਨੀ, ਚੱਲਦਾ ਹੈ, ਕੋਈ ਗੱਲ ਨੀ, ਚੱਕਰ ਨਹੀਂ।
ਲਓ ਵੀ ਰਾਜੂ ਸੌਦਾ ਕਰਾ ਰਿਹਾ ਲੌਂਗੋਵਾਲ ਦੀ ਮੰਡੀ ਦੇ ਵਿੱਚ
ਹੁਣ ਕਿੰਨੇ ਦੀ ਦਵਾ ਦਿਆਂ ਇਮਾਨਦਾਰੀ ਤੋਂ ਦੱਸ ਦੇ। ਮੈਂ ਤਾਂ ਕਿਤੇ ਸੋਚੋ ਕਹਿ ਕੇ 200 ਲੈਣਾ, ਵੱਧ ਲੈਂਦਾ ਨਹੀਂ, ਜਿਹੜਾ ਮੇਮਣੇ ਚ ਰੂਲ ਉਹੀ ਲੈਣਾ।
ਮੇਮਣੀ ਦਾ।
ਸਾਈ ਦਿਓ ਮੁੰਡੇ।
2500।
3200 ਦੀ, 3500 ਦੀ ਦੇ।
ਦੇ ਦੇ ਬਾਈ ਯਾਰ, ਠੀਕ ਆ।
ਤੂੰ ਚੁੱਪ ਕਰਕੇ ਪਾ ਲੈ, ਉਹ ਤੇਰੀ ਮਰਜ਼ੀ ਨਹੀਂ ਚੱਲੇ ਆ।
ਦੇ ਦੇ ਹੁਣ ਤਾਂ ਛੋਟੀ ਆ ਮੇਮਣੀ ਬਾਈ। ਹਾਂ, ਦੇ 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 ਦੇ।
ਕਿਉਂ ਛੋਟੇ ਵੀਰ? ਓਏ ਗਰੀਬ ਆਦਮੀ ਨੇ ਪਾਲਣੀ ਆ।
ਹਾਂ,
ਓਏ ਇਹ ਤਾਂ ਦੀਂਦਾ ਹੀ ਆ, ਗਰੀਬ ਤਾਂ ਦੀਂਦਾ ਹੀ ਆ ਵੀਰ, ਦੀਂਦਾ ਹੀ ਆ, ਇਹਦਾ ਦੀਂਦਾ ਹੀ ਆ ਗਰੀਬ ਖਰਾ ਮੈਨੂੰ ਵਿਚਾਰਾ।
ਦੇ ਦੇ ਯਾਰ।
ਚੱਲ ਲਿਖਾਈ ਕਰਾ ਦੇਣਗੇ ਯਾਰ ਇਹ।
ਮੇਮਣੀ ਛੋਟੀ ਐ,
ਰਾਜੂ, ਲਿਖਾਈ ਕਰਵਾ ਦੇ ਉਹ ਤੋਂ ਬਾਈ ਤੋਂ। ਚੱਲ
ਹਾਂ,
ਮੇਮਣੀ ਛੋਟੀ ਐ।
ਛੋਟੀ ਵਾਲੀ ਆ ਯਾਰ।
ਲੈ ਵੀ ਤਾਂ ਚਾਚੀ ਦੇ ਜਵਾਕ ਤਾਂ ਤੇਰਾ ਠੀਕ।
ਕਰ ਦੋ ਜੀ ਵੀਡੀਓ ਸ਼ੇਅਰ
ਰਾਜੂ, ਲਿਖਾਈ ਕਰਵਾ ਦੇ ਉਹ ਤੋਂ ਬਾਈ ਤੋਂ ਫਿਰ।
3500 ਦੀ ਕਹਿਤਾ ਤੈਨੂੰ, ਮੇਮਣੀ ਨਿਆਣੀ।
ਭਰਾਵੋ, ਮੇਮਣੀ ਦਾ ਸੌਦਾ।
ਕਿਉਂ ਜੀ, ਸਹੀ ਮੁੱਲ ਹੈ ਨਾ?
ਆਹ ਮੇਮਣੀ ਆ ਜੀ,
ਆ ਤੇ ਹਾਂ
ਵੀਡੀਓ ਚੁੰਗੀ ਜਾਂਦੇ ਆ ਬੱਕਰੀ ਨੂੰ।
ਠੀਕ ਆ ਯਾਰ, ਠੀਕ ਆ 35, ਠੀਕ ਆ 35।
ਹੈ ਆਪਾਂ ਮਰਵਾਉਂਦੇ ਨਹੀਂ ਉਹਨੂੰ ਵੀ, ਗਰੀਬ ਆਦਮੀ
ਫਾਲਾ ਬਾਈ ਓਏ, ਫਾਲਾ ਫਾਲਾ ਕੁਛ ਨਹੀਂ ਹੁੰਦਾ।
ਖੁਸ਼ ਹੈ ਦੇਖੋ।
ਠੀਕ ਆ 3500 ਦੀ।
ਨਾ ਨਾ, ਖੁਸ਼ ਹੋ ਕੇ ਨਾਰਾਜ਼ ਹੈ ਫਿਰ ਰਹਿਣ ਦੇ।
ਹਾਂ।
ਚਾਚੀ ਨਹੀਂ ਕਰਦੀ।
ਠੀਕ ਹੈ, ਚਾਚੀ ਜਹੂ ਫੇਰ ਇਹ ਆਉਦਾ ਕੀ ਮੰਗਿਆ ਉਹ ਲਾਲ ਦਾ? ਆ ਬੱਕਰੇ ਦਾ।
ਇਹਦਾ?
ਹਾਂ, ਦੱਸ।
ਖੱਸੀ ਕਰਕੇ ਪੁੱਛਦਾ।
7000 ਦੇ।
ਤੂੰ ਬੋਲ ਬਾਈ ਵੀ ਕਿਤੇ।
ਠੀਕ ਆ ਓਏ।
ਓਏ ਦੇ ਦੇ।
ਦੇ ਦੇ ਵਧੀਆ।
ਕੀ ਫੋਨ ਲਾਉਣਾ? ਕੋਈ ਗੱਲ ਕਰ ਤੂੰ ਸਿੱਧਾ ਹੋ ਕੇ।
ਕੀ ਆ ਯਾਰ, ਦਿਹਾੜੀਦਾਰ ਬੰਦਾ, ਪਤਾ ਕੀ ਆ, ਐਵੇਂ ਵਿਚਾਰੇ ਨੂੰ ਘਰੇ ਫੇਰ ਹਨਾ, ਆਪਾਂ ਨੂੰ ਤਾਂ ਨਾਲ ਲੈ ਆਏ ਮਹਾ ਚੱਲ।
ਨਾ, ਪੈਸੇ ਵਧੀਆ ਮਿਲਦੇ ਆ।
ਕੰਮ ਨਹੀਂ ਕਰਦੇ, ਗਰੀਬ ਆਦਮੀ ਵਿਚਾਰਾ। ਕਿਹੜੇ ਪਿੰਡ ਦਾ ਇਹ?
ਸੰਗਤੀ ਵਾਲੇ ਦਾ।
ਸੰਗਤੀਵਾਲ ਤੋਂ ਬਾਈ, ਸੰਗਤੀਵਾਲ ਤੋਂ।
ਤੂੰ ਤਾਂ ਲਵੇ ਗਵਾਂਢੀ ਆ।
ਕਰ ਦੋ ਵੀਡੀਓ ਸ਼ੇਅਰ।
ਸੰਗਤੀ ਵਾਲਾ ਸੁਮਰਿਆਂ ਦਾ।
ਗਾਈਆਂ ਦੀਆਂ। ਵਧੀਆ ਮਾਲ ਹੈ।
ਦੋਏ ਜੋੜੀ ਪਾਲ ਲੂਗਾ।
ਵਧੀਆ ਗੱਲ ਕਰ, ਦੱਸੋ।
ਵੀਡੀਓ ਕਰ ਦੋ ਸ਼ੇਅਰ।
ਦੋਵਾਂ ਦਾ ਛੀ ਦਿੰਦੇ ਆ।
ਦੋਏ ਪੱਠਾਂ ਦਾ 7000 ਰੁਪਏ ਲੱਗ ਗਿਆ।
ਹੂੰ।
ਇਹ ਕਿੱਡੀ ਗੱਲ ਆ, ਪਾਈਏ ਪਾਈਏ ਦੀਆਂ ਨਹੀਂ ਇਹ।
ਠੀਕ ਹੈ ਗੱਲ, ਛੋਟੀ ਹੈ ਰਾਜੂ, ਹਾਂ।
ਛੋਟੀਆਂ ਨੇ ਨਾ ਹਲੇ, ਇਹ ਖੇਚਲਾ ਕਰੂ, ਪਾਲੂ ਵੀ, ਚੱਲ ਦੋਵਾਂ ਦਾ ਜੀ ਲੱਗ ਜੂ।
ਇਹਦਾ ਸੌਦਾ ਜੀ, ਮੇਰੇ ਚੁੰਗਦੀ ਹੈ।
ਹੈ ਇਹ ਹੱਥਾਂ ਦਾ।
ਐਨੇ ਤਾਂ ਨਹੀਂ ਲਾਉਂਦਾ।
ਨਹੀਂ, ਮੇਮਣੀਆਂ ਤਾਂ ਕੋਈ ਨਹੀਂ ਲਾਉਂਦਾ।
ਕਰ ਦੋ ਜੀ ਵੀਡੀਓ ਸ਼ੇਅਰ ਦੱਬ ਕੇ।
ਹੋਏ।
ਨੌ ਦੀਆਂ ਕਹਿੰਦੇ ਨੇ, 8.5 ਦੀਆਂ ਪਾਲਾ।
ਲਓ ਵੀ ਕਰ ਦੋ ਵੀਡੀਓ ਸ਼ੇਅਰ।
ਲੈ ਦੇ ਦੇ, 7.5 ਦੀਆਂ ਬਹੁਤ ਨੇ। ਮੌਕਾ ਸਾਂਭ ਲੈ।
ਮੌਕਾ ਤਾਂ ਸਾਂਭ ਲਿਆ ਹੁਣ ਮੈਂ।
ਫੇਰ ਤੂੰ ਬੁਲਾਵੇਂਗਾ, ਇਹਨੇ ਪੱਠਾ ਲੈ ਕੇ ਤੁਰ ਜਾਣਾ।
ਹਾਂ।
ਹੋ।
ਲਓ ਵੀ ਮਿੱਤਰੋ, ਲੌਂਗੋਵਾਲ ਮੰਡੀ ਆ। ਆਜੋ ਕਰਾਂ ਸਾਰੇ ਭਰਾ ਪਹੁੰਚੋ ਮੰਡੀ ਦੇ ਵਿੱਚ। ਲਓ ਵੀ ਅੱਜ ਪਰਚੀ ਦਾ ਰੇਟ ਵਧ ਗਿਆ, 10 ਤੋਂ 20 ਰੁਪਏ ਹੋ ਗਿਆ।
ਪੂਰਾ ਕਰ ਓਏ।
ਤੇ ਲਿਖਾਈ ਦਾ 150 ਰੁਪਏ ਹੋ ਗਿਆ, 150 ਉਧਰੋਂ, 150 ਉਧਰੋਂ ਜੀ। ਪਹਿਲਾਂ 100 100 ਰੁਪਿਆ ਸੀ।
ਨਹੀਂ, ਮੈਂ ਤੈਨੂੰ ਪਹਿਲੇ ਨਹੀਂ ਬੋਲਿਆ। ਨਹੀਂ, ਮੈਂ ਤੈਨੂੰ ਪਹਿਲਾਂ ਬੋਲੀ ਨਹੀਂ ਵੀ ਜਿਵੇਂ ਕਰਦਾ ਠੀਕ ਹੈ।
ਵੀਡੀਓ ਕਰ ਦੋ ਸ਼ੇਅਰ।
ਫਿਰ ਵੇਚਣ ਲਿਖਾਈ ਕਰਵਾ ਦੇ।
ਹਾਂ ਹਾਂ।
7.5 ਦੀਆਂ ਮੈਂ
ਖੜ ਜਾ ਯਾਰ, 200 ਲਿਖਾਈ ਨਹੀਂ ਲੱਗੂ ਉੱਥੇ।
150 ਰੁਪਿਆ।
ਖੜ ਜਾ ਯਾਰ, 100 ਹੀ ਪਿਆ।
ਹਾਂ।
ਮੰਨਦਾ ਨਹੀਂ, ਕਰਦਾ ਨਹੀਂ ਤੂੰ, ਚੁੱਪ ਤਾਂ ਕਰਿਆ ਕਰੋ।
ਕਰ ਗਏ ਫਿਰ।
ਚਲ ਠੀਕ ਹੈ ਬਾਈ।
ਲੈ ਪੈਸੇ ਦੇ।
ਬਾਈ ਜੀ, ਕਿਵੇਂ ਲੱਗੀ ਮੰਡੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਤੁਹਾਨੂੰ ਫੇਰ ਦਿਖਾਵਾਂਗੇ ਇਦੋਂ ਵਧੀਆ। ਓਨਾ ਚਿਰ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ ਜੀ। ਕਮੈਂਟ ਲਾਜ਼ਮੀ ਕਰਿਓ ਬਾਈ, ਸ਼ੇਅਰ ਵੀਡੀਓ ਨੂੰ ਲਾਜ਼ਮੀ ਕਰੋ।